ਮੇਰੇ ਗੀਤਾਂ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਰਾਵਾਂ ਤੇ ਬੱਚੇ ਬੱਚੀਆਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ, ਜਿਹੜੇ ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ। ਸੋ ਮੇਰੇ ਵੱਲੋਂ ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਇੱਕ ਦਿਓਰ ਤੇ ਭਰਜਾਈ ਦਾ ਗੀਤ ਹੈ। ਵੈਸੇ ਤਾਂ ਜੇਠ ਭਰਜਾਈ ਹੋਵੇ, ਦਿਓਰ ਭਰਜਾਈ ਹੋਵੇ, ਇਹਨਾਂ ਦੇ ਰਿਸ਼ਤੇ ਥੋੜ੍ਹੇ ਜਿਹੇ ਖਟਾਸ 'ਚ ਹੀ ਹੁੰਦੇ ਨੇ, ਪਰ ਬਹੁਤ ਬੰਦੇ ਇਹੋ ਜਿਹੇ ਵੀ ਮੈਂ ਦੇਖੇ ਨੇ ਜਿਨ੍ਹਾਂ ਦਾ ਬਹੁਤ ਭੈਣ ਭਰਾਵਾਂ ਵਾਂਗੂ ਪਿਆਰ ਬਣਿਆ ਹੁੰਦਾ, ਦਿਓਰ ਭਰਜਾਈਆਂ ਦਾ ਤੇ ਜੇਠਾਂ ਭਰਜਾਈਆਂ ਦਾ ਵੀ। ਸੋ ਇੱਕ ਦਿਓਰ ਤਿਆਰ ਹੋ ਕੇ ਭਰਜਾਈ ਦੇ ਘਰੇ ਜਾਂਦਾ ਤਾਂ ਉੱਥੇ ਉਹਦੀਆਂ ਸਹੇਲੀਆਂ ਹੁੰਦੀਆਂ ਨੇ, ਉਹ ਪੁੱਛਦੀਆਂ ਨੇ ਵੀ ਇਹ ਕੌਣ ਹੈ, ਤੇਰਾ ਕੀ ਲੱਗਦਾ ਹੈ? ਤੇ ਫਿਰ ਉਹ ਭਰਜਾਈ ਜਵਾਬ ਦਿੰਦੀ ਹੈ ਉਹਨਾਂ ਨੂੰ, ਆਪਦੀਆਂ ਸਹੇਲੀਆਂ ਨੂੰ। ਉਹ ਕੀ ਕਹਿੰਦੀ ਹੈ, ਤੁਸੀਂ ਗੀਤ ਰਾਹੀਂ ਸੁਣੋ, ਉਹਨੂੰ ਕਿੰਨਾ ਸਰਾਹੁੰਦੀ ਹੈ ਉਹਨੂੰ। ਤੇ ਬਾਕੀ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਦੇਵਰ ਪਹਿਨ ਪਚਰ ਕੇ ਨੀ ਜਾਂਦਾ ਭਾਬੀਆਂ ਵੇਹੜੇ, ਨੀ ਜਾਂਦਾ ਭਾਬੀਆਂ ਵੇਹੜੇ। ਸਹੀਆਂ ਪੁੱਛਣ ਲੱਗੀਆਂ ਨੀ ਇਹ ਕੀ ਲੱਗਦਾ ਤੇਰਾ? ਨੀ ਇਹ ਮੇਰੇ ਲੌਂਗ ਦਾ ਮੋਤੀ, ਨੀ ਇਹ ਮੇਰੇ ਸਹੁਰੇ ਦਾ ਗੋਤੀ, ਨੀ ਇਹ ਮੇਰੀ ਜਾਨ ਦਾ ਸੀਰਾ, ਨੀ ਇਹ ਮੇਰੀ ਨਣਦ ਦਾ ਵੀਰਾ, ਨੀ ਇਹ ਮੇਰੀ ਸੱਸ ਦਾ ਜਾਇਆ, ਨੀ ਤਾਂ ਹੀ ਸਾਡੜੇ ਆਇਆ ਨੀ ਸਈਆ। ਕੰਠਾ ਪਹਿਨ ਪਚਰ ਕੇ ਨੀ ਜਾਂਦਾ ਭਾਬੀਆਂ ਵੇਹੜੇ, ਨੀ ਜਾਂਦਾ ਭਾਬੀਆਂ ਵੇਹੜੇ। ਸਈਆਂ ਪੁੱਛਣ ਲੱਗੀਆਂ ਨੀ ਇਹ ਕੀ ਲੱਗਦਾ ਤੇਰਾ? ਨੀ ਇਹ ਮੇਰੇ ਲੌਂਗ ਦਾ ਮੋਤੀ ਨੀ, ਇਹ ਮੇਰੇ ਸਹੁਰੇ ਦਾ ਗੋਤੀ ਨੀ, ਇਹ ਮੇਰੀ ਜਾਨ ਦਾ ਸੀਰਾ ਨੀ, ਇਹ ਮੇਰੀ ਨਣਦ ਦਾ ਵੀਰਾ ਨੀ, ਇਹ ਮੇਰੀ ਸੱਸ ਦਾ ਜਾਇਆ ਨੀ, ਤਾਂ ਹੀ ਸਾਡੜੇ ਆਇਆ ਨੀ ਸਈਓ। ਜੋੜਾ ਪਹਿਨ ਪਚਰ ਕੇ ਨੀ ਜਾਂਦਾ ਭਾਬੀਆਂ ਵੇਹੜੇ, ਨੀ ਜਾਂਦਾ ਭਾਬੀਆਂ ਵੇਹੜੇ। ਸਈਆਂ ਪੁੱਛਣ ਲੱਗੀਆਂ ਨੀ ਇਹ ਕੀ ਲੱਗਦਾ ਤੇਰਾ? ਨੀ ਇਹ ਮੇਰੇ ਨੱਥ ਦਾ ਮੋਤੀ ਨੀ, ਇਹ ਮੇਰੇ ਸਹੁਰੇ ਦਾ ਗੋਤੀ ਨੀ, ਇਹ ਮੇਰੀ ਜਾਨ ਦਾ ਸੀਰਾ ਨੀ, ਇਹ ਮੇਰੀ ਨਣਦ ਦਾ ਵੀਰਾ ਨੀ, ਇਹ ਮੇਰੀ ਸੱਸ ਦਾ ਜਾਇਆ ਨੀ, ਤਾਂ ਹੀ ਸਾਡੜੇ ਆਇਆ ਨੀ ਸਈਓ।